ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਹੁਣ ਕਥਾ ਸ਼ੁਰੂ ਕਰਨ ਲੱਗੇ ਹਾਂ। ਭਾਈ ਡੱਲੇ ਨੂੰ ਸਤਿਗੁਰੂ ਜੀ ਦੇ ਦਰਸ਼ਨ ਹੋਣੇ। ਤਲਵੰਡੀ ਸਾਬੋ ਮਾਲਵੇ ਦਾ ਉਹ ਭਾਗਾਂ ਵਾਲਾ ਨਗਰ ਹੈ, ਜਿਸ ਦੀ ਮਹਿਮਾ ਦਾ ਵਰਣਨ ਕਰਨਾ ਔਖਾ ਹੈ, ਜਿਸ ਦੀ ਮਹਿਮਾ ਅਪਰੰਪਾਰ ਹੈ। ਵਾਹਿਗੁਰੂ ਦੀ ਕਿਰਪਾ ਨਾਲ ਸਤਿਗੁਰੂ ਸਾਹਿਬਾਨ ਇਸ ਨਗਰ ਵਿੱਚ ਚਰਨ ਪਾਉਂਦੇ ਰਹੇ ਤੇ ਇਸ ਸਥਾਨ ਨੂੰ ਪੂਜਨੀਕ ਬਣਾਉਂਦੇ ਰਹੇ। ਛੇਵੀਂ ਪਾਤਸ਼ਾਹੀ ਤੇ ਨੌਵੀਂ ਪਾਤਸ਼ਾਹੀ ਨੇ ਵੀ ਇੱਥੇ ਪੁੱਜ ਕੇ ਮਾਲਵੇ ਦੇ ਵਸਨੀਕਾਂ ਨੂੰ ਨਿਹਾਲ ਕੀਤਾ। ਪਾਪੀ ਜਗਤ ਜੀਵਾਂ ਦੇ ਡੁੱਬਦੇ ਬੇੜੇ ਤਾਰਦੇ ਰਹੇ। ਤਲਵੰਡੀ ਸਾਬੋ ਦਾ ਚੌਧਰੀ ਭਾਈ ਡੱਲਾ ਸਿੰਘ ਸੀ। ਇਹ ਤਕਰੀਬਨ ਇੱਕ ਬਾਹਰੇ ਦਾ ਰਾਜਾ ਸੀ। ਕਈ ਪਿੰਡ ਇਸ ਦੇ ਅਧੀਨ ਸਨ। ਗੁਰੂ ਘਰ ਉੱਤੇ ਸ਼ਰਧਾ ਰੱਖਦੇ ਰੱਖਿਆ ਕਰਦਾ ਸੀ। ਇਸ ਦਾ ਦਬਦਬਾ ਇੰਨਾ ਸੀ ਕਿ ਇਸੇ ਦੇ ਇਲਾਕੇ ਵਿੱਚ ਵਸਣ ਵਾਲੇ ਕੋਈ ਆਦਮੀ ਇੱਕ ਦੇ ਅੱਗੇ ਵਾਸਰਦਾ ਨਹੀਂ ਸੀ। ਸਾਰੇ ਇਸ ਦੀ ਈਨ ਮੰਨਦੇ ਤੇ ਇਸ ਦੇ ਆਖੇ ਲੱਗਦੇ ਸਨ। ਜਦੋਂ ਇਹ ਇਲਾਕੇ ਵਿੱਚ ਫਿਰਨ ਜਾਂਦਾ ਤਾਂ ਇਹਦੇ ਨਾਲ ਪੰਜ ਸੌ ਦੇ ਲਗਭਗ ਜਵਾਨ ਹੁੰਦੇ। ਇਹ ਤਕੜਾ ਸੂਰਮਾ ਸੀ, ਸ਼ਿਕਾਰੀ ਸੀ। ਇਹਨਾਂ ਗੱਲਾਂ ਦੇ ਨਾਲ ਇਸ ਦਾ ਸੁਭਾਅ ਹੰਕਾਰੀ ਤੇ ਫੋਕੀ ਵਡਿਆਈ ਦਾ ਚਾਹਵਾਨ ਸੀ। ਸਬੱਬ ਨਾਲ ਚੌਧਰੀ ਡੱਲਾ ਬਾਹਰੇ ਵਿੱਚ ਫਿਰਨ ਦੌਰੇ ਉੱਤੇ ਗਿਆ ਹੋਇਆ ਸੀ ਕਿ ਇਸ ਨੂੰ ਪਤਾ ਲੱਗਾ ਕਿ ਸੱਚੇ ਪਾਤਸ਼ਾਹ ਕਲਗੀਆਂ ਵਾਲੇ ਪਿਤਾ ਉਹਦੇ ਰਾਜ ਵਿੱਚ ਆਏ ਹਨ ਤੇ ਸ਼ਿਕਾਰ ਖੇਡ ਰਹੇ ਹਨ। ਨਿਰਾ ਸ਼ਿਕਾਰ ਹੀ ਨਹੀਂ ਖੇਡ ਰਹੇ, ਸਗੋਂ ਆਪਣੀ ਮਿਹਰ ਦੀ ਨਿਗਾਹ ਨਾਲ ਜੀਵਾਂ ਦਾ ਵੀ ਪਾਰ ਉਤਾਰਾ ਕਰ ਰਹੇ ਹਨ ਤੇ ਆ ਵੀ ਨੇੜੇ ਰਹੇ ਹਨ। ਤਾਂ ਇਹ ਅੱਗੇ ਹੋ ਕੇ ਸਤਿਗੁਰੂ ਜੀ ਦਾ ਸਵਾਗਤ ਕਰਨ ਵਾਸਤੇ ਉਛਲਿਆ। ਜਵਾਨ ਸਾਥ ਲਏ ਤੇ ਸਭ ਨੂੰ ਕਿਹਾ ਕਿ ਸਤਿਗੁਰੂ ਜੀ ਆ ਰਹੇ ਹਨ, ਚੱਲੋ ਜੀ ਆਇਆਂ ਆਖੀਏ, ਦਰਸ਼ਨ ਕਰੀਏ ਤੇ ਜਨਮ ਸਫਲਾ ਕਰੀਏ। ਸੰਤ ਮਹਾਤਮਾ ਦੇ ਦਰਸ਼ਨ ਕਰਕੇ ਜੀਵਨ ਸਫਲਾ ਕਰਨਾ ਚਾਹੀਦਾ ਹੈ। ਸਾਰਾ ਜਥਾ ਸਤਿਗੁਰੂ ਜੀ ਦੇ ਨੇੜੇ ਪੁੱਜ ਗਿਆ। ਸਤਿਗੁਰੂ ਜੀ ਮਹਾਰਾਜ ਨੇ ਵੀ ਦੇਖਿਆ ਕਿ ਉਹਨਾਂ ਦਾ ਸਿੱਖ ਉਹਨਾਂ ਵੱਲ ਆ ਰਿਹਾ ਹੈ। ਉਹ ਵੀ ਅੱਗੇ ਵਧੇ। ਰਾਹ ਵਿੱਚ ਮੇਲ ਹੋਇਆ। ਡੱਲਾ ਬੜੀ ਸ਼ਰਧਾ ਨਾਲ ਪੈਦਲ ਤੁਰ ਕੇ ਸਤਿਗੁਰੂ ਜੀ ਦੇ ਚਰਨਾਂ ਉੱਪਰ ਨਮਸਕਾਰ ਕਰਨ ਵਾਸਤੇ ਅੱਗੇ ਹੋਇਆ। ਸਿਰ ਚਰਨਾਂ ਉੱਪਰ ਰੱਖ ਕੇ ਅਸੀਸ ਪ੍ਰਾਪਤ ਕੀਤੀ ਤੇ ਇੱਕ ਘੋੜਾ ਸਵਾ ਸਵਾ ਸੌ ਰੁਪਈਆ ਸਤਿਗੁਰੂ ਜੀ ਦੇ ਭੇਟ ਕੀਤਾ।
ਸਤਿਗੁਰੂ ਜੀ ਨੇ ਵੀ ਸੁੱਖ ਸਾਂਦ ਪੁੱਛੀ ਤੇ ਭਾਈ ਡੱਲੇ ਨੇ ਆਪਣੇ ਸੁਭਾਅ ਅਨੁਸਾਰ ਰਤਾ ਅਭਿਮਾਨ ਨਾਲ ਇਉਂ ਆਪਣੀ ਜਾਣ ਪਛਾਣ ਸਤਿਗੁਰੂ ਜੀ ਨੂੰ ਆਪ ਕਰਾਈ। ਮੈਂ ਡੱਲਾ ਨਾਮ ਦਾ ਸੇਵਕ ਹਾਂ। ਤਲਵੰਡੀ ਸਾਬੋ ਨਗਰ ਹੈ ਤੇ ਇਹ ਸਾਰੀ ਮਾਲ ਗੁਜ਼ਾਰ ਮੇਰੇ ਅਧੀਨ ਹੈ। ਮੇਰੇ ਨਗਰ ਚੱਲੋ, ਜੋ ਹੋ ਸਕੇਗੀ ਸੇਵਾ ਕਰਾਂਗਾ। ਅਸਾਂ ਦੇ ਨਗਰ ਵਿੱਚ ਪਹਿਲਾਂ ਸਤਿਗੁਰੂ ਜੀ ਵੀ ਆਉਂਦੇ ਰਹੇ ਹਨ, ਚੌਗਿਰਦੇ ਸਿੱਖੀ ਵੀ ਹੈ। ਦੇਖਾਂ ਦੇਖਣਾ ਕਿਵੇਂ ਮੇਰਾ ਸੇਵਕ ਆਪ ਦੀ ਸੇਵਾ ਸੇਵਕ ਆਪ ਦੀ ਸੇਵਾ ਕਰਦੇ ਹਨ। ਉੱਥੋਂ ਬਹੁਤ ਖੁਸ਼ੀਆਂ ਆਨੰਦ ਪ੍ਰਾਪਤ ਹੋਵੇਗਾ। ਰਾਤ ਦਿਨ ਲੰਗਰ ਚੱਲਣਗੇ। ਇਸ ਇਲਾਕੇ ਵਿੱਚ ਅੰਨ, ਜਲ, ਦੁੱਧ ਆਦਿਕ ਦਾ ਕੋਈ ਘਾਟਾ ਨਹੀਂ। ਸਤਿਗੁਰੂ ਜੀ ਉਸ ਦੇ ਅਭਿਮਾਨ ਭਰੇ ਸ਼ਬਦ ਸੁਣਦੇ ਰਹੇ। ਉਹਨਾਂ ਨੇ ਕੋਈ ਉੱਤਰ ਨਾ ਦਿੱਤਾ, ਸਿਰਫ਼ ਇਹੋ ਕਿਹਾ, ਠੀਕ ਹੈ, ਠੀਕ ਹੈ ਭਾਈ ਡੱਲਾ, ਅਸੀਂ ਤੇਰੇ ਨਗਰ ਚੱਲਦੇ ਹਾਂ, ਕੁਝ ਦਿਨ ਟਿਕਾਂਗੇ। ਚੱਲ ਦੱਸ ਕਿੱਥੇ ਹੈ ਤੇਰਾ ਨਗਰ, ਤੇਰੀਆਂ ਹਵੇਲੀਆਂ ਤੇ ਤੇਰੀਆਂ ਫੌਜਾਂ? ਭਾਈ ਡੱਲੇ ਦੇ ਨਾਲ ਸਤਿਗੁਰੂ ਜੀ ਤਲਵੰਡੀ ਸਾਬੋ ਵੱਲ ਕੂਚ ਕੀਤਾ। ਭਾਗਾਂ ਵਾਲੀ ਧਰਤੀ ਨੂੰ ਸਾਹਿਬਾਂ ਹੋਰ ਭਾਗ ਲਾਉਣ ਲੱਗੇ। ਦਮਦਮਾ ਸਾਹਿਬ ਦਾ ਪ੍ਰਗਟ ਹੋਣਾ। ਡੱਲੇ ਦੇ ਨਾਲ ਸਤਿਗੁਰੂ ਜੀ ਤੁਰੇ ਗਏ। ਤਲਵੰਡੀ ਸਾਬੋ ਦੇ ਨੇੜੇ ਪੁੱਜ ਪੁੱਜ ਗਏ ਤਾਂ ਇੱਕ ਸੁੰਦਰ ਖੁੱਲ੍ਹੀ ਥਾਂ ਆਈ। ਉਸ ਥਾਂ ਪੁੱਜ ਕੇ ਸਤਿਗੁਰੂ ਜੀ ਦਾ ਘੋੜਾ ਆਪਣੇ ਆਪ ਰੁਕ ਗਿਆ। ਘੋੜੇ ਦੇ ਰੁਕਣ ਸਾਰ ਇੱਕ ਸੱਦ ਆਈ, ਅਗੰਮੀ ਸੱਦ, ਇੱਥੇ ਹੀ ਠਹਿਰੋ। ਨਾਲ ਹੀ ਅੰਤਰਜਾਮੀ ਪਿਤਾ ਦੇ ਸਾਹਮਣੇ ਐਸੀ ਝਾਕੀ ਕਲਪਿਤ ਦ੍ਰਿਸ਼ਟੀ ਰਾਹੀਂ ਆਈ, ਜਿਵੇਂ ਸਤਿਗੁਰੂ ਤੇਗ ਬਹਾਦਰ ਜੀ ਇਸੇ ਧਰਤੀ 'ਤੇ ਇੱਕ ਹਰੇ ਭਰੇ ਦਰੱਖਤ ਹੇਠਾਂ ਬੈਠੇ ਹੋਏ ਜਾਪ ਜਪ ਰਹੇ ਸਨ। ਸਿੱਖ ਸੰਗਤਾਂ ਹੱਥ ਜੋੜ ਕੇ ਬੈਠੀ ਹੈ, ਬਚਨ ਹੋ ਰਹੇ ਹਨ। ਇਹ ਧਰਤੀ ਸੁਹਾਵੀ ਹੈ, ਇਸ ਮੰਦਰਾਂ ਵਾਲੀ ਤੇ ਵਿੱਦਿਆ ਵਾਲੀ ਹੈ। ਕਲਗੀ ਵਾਲੇ ਪਿਤਾ ਨੇ ਚੌਗਿਰਦੇ ਝਾਤੀ ਮਾਰੀ। ਕਿੱਕਰਾਂ, ਟਾਹਲੀਆਂ, ਬੇਰੀਆਂ, ਕਿੱਕਰਾਂ, ਤੂਤ ਆਦਿਕ ਹਰੇ ਬ੍ਰਿਛਾਂ ਨੂੰ ਵੇਖਦਿਆਂ ਪੰਛੀ ਕਲੋਲ ਕਰ ਰਹੇ ਸਨ। ਉਹ ਮਨਮੋਹਣੀ ਥਾਂ ਨੂੰ ਵੇਖ ਕੇ ਸਾਹਿਬਾਂ ਨੇ ਹੁਕਮ ਦਿੱਤਾ, ਠਹਿਰੋ, ਇੱਥੇ ਦਮ ਲਵੋ, ਕੋਈ ਗੈਬੀ ਸੱਦ ਸੱਦ ਆ ਰਹੀ ਹੈ, ਸੁਣੋ, ਇਹ ਸੁੰਦਰ ਤੇ ਭਾਗ ਭਰੀ ਧਰਤੀ ਹੈ। ਸਾਹਿਬਾਂ ਦਾ ਹੁਕਮ ਸੁਣ ਕੇ ਉਸੇ ਵੇਲੇ ਸਾਰੇ ਸਿੰਘ ਰੁਕ ਗਏ। ਹਰੇ ਹਰੇ ਕੰਬਲ ਘਾਹ ਨੂੰ ਵੇਖ ਕੇ ਘੋੜੇ ਤੋਂ ਸਾਹਿਬਾਂ ਉਤਰੇ। ਸਾਹਿਬਾਂ ਦੇ ਹੇਠਾਂ ਚਰਨ ਰੱਖਣ ਦੀ ਢਿੱਲ ਸੀ ਕਿ ਉਸੇ ਵੇਲੇ ਸਾਰੇ ਸਿੰਘਾਂ ਨੇ ਘੋੜੇ ਦਰੱਖਤਾਂ ਨਾਲ ਬੰਨ੍ਹ ਦਿੱਤੇ ਤੇ ਬਿਜਲੀ ਵਰਗੀ ਫੁਰਤੀ ਨਾਲ ਉਹ ਸਤਿਗੁਰੂ ਜੀ ਵਾਸਤੇ ਆਸਣ ਵਿਛਾਉਣ ਦਾ ਪ੍ਰਬੰਧ ਕਰਨ ਲੱਗੇ। ਇਹ ਕੌਤਕ ਵੇਖ ਕੇ ਡੱਲਾ ਅੱਗੇ ਹੋਇਆ ਤੇ ਉਸਨੇ ਹੱਥ ਜੋੜ ਕੇ ਬੇਨਤੀ ਕੀਤੀ। ਪਹੁੰਚੇ ਜਬ ਤਲਵੰਡੀ ਜਾਏ, ਤਬ ਡੱਲ ਕਰ ਜੋਰ ਅਲਾਏ।
ਕਰੋ ਦੁਰਗ ਕੇ ਅੰਤਰ ਡੇਰਾ, ਸਭ ਬਿਧ ਤੇ ਸੁਖ ਹੋਏ ਘਨੇਰਾ। ਸਤਿਗੁਰੂ ਜੀ ਕਿਰਪਾ ਕਰੋ, ਮੇਰੇ ਕਿਲ੍ਹੇ ਵਿੱਚ ਚੱਲੋ, ਉੱਥੇ ਖੁੱਲ੍ਹਾ ਥਾਂ ਹੈ, ਮੇਰਾ ਗ੍ਰਹਿ ਪਵਿੱਤਰ ਹੋਵੇਗਾ ਤੇ ਆਪ ਨੂੰ ਕੁਝ ਹਰ ਤਰ੍ਹਾਂ ਦੀ ਸਹੂਲਤ ਹੋਵੇਗੀ। ਸੇਵਾ ਕਰਨ ਵਾਸਤੇ ਮੇਰੀ ਮੇਰੇ ਸਿਪਾਹੀ ਚੌਵੀ ਘੰਟੇ ਹਾਜ਼ਰ ਰਿਹਾ ਕਰਨਗੇ। ਜਿੱਥੇ ਉਜਾੜ ਹੈ ਜੰਗਲ ਵਿੱਚ ਕਈਆਂ ਚੀਜ਼ਾਂ ਦੀ ਲੋੜ ਰਹੇਗੀ। ਸਿਆਲ ਦੇ ਦਿਨ ਹਨ, ਛੱਤ ਤੋਂ ਬਿਨਾਂ ਰਾਤ ਕੱਟਣੀਆਂ ਕਠਿਨ ਹਨ। ਸਤਿਗੁਰੂ ਜੀ ਨੇ ਬਚਨ ਕੀਤਾ, ਭਾਈ ਡੱਲਿਆ, ਸਾਧ ਸੰਗਤਾਂ ਦੀ ਗ੍ਰਹਿਸਤੀ ਘਰਾਂ ਦੇ ਵਿੱਚ ਰਹਿਣਾ ਚੰਗਾ ਨਹੀਂ। ਅਸਾਂ ਕੋਲ ਰੋਜ਼ ਸੰਗਤ ਆਉਣੀ ਹੋਈ ਘਰ ਜਾ ਕੇ ਅਸਾਂ ਵਾਸਤੇ ਤੁਸਾਂ ਨੂੰ ਮਕਾਨ ਖਾਲੀ ਕਰਵਾਉਣਾ ਪਵੇਗਾ। ਦੂਸਰਾ, ਅਸੀਂ ਬਾਹਰ ਰਹਿ ਕੇ ਪ੍ਰਸੰਨ ਹਾਂ, ਰਾਤਰੀ ਸਮੇਂ ਕੁਦਰਤ ਨਾਲ ਬਚਨ ਮਰਾਸ ਕਰ ਲਈਦੇ ਹਨ। ਇਸ ਥਾਂ ਇੱਕ ਡੇਰਾ ਬਣੇਗਾ, ਬਹੁਤ ਵੱਡਾ ਡੇਰਾ, ਸਿੱਖ ਸੰਗਤ ਆਵੇਗੀ। ਅੱਛਾ, ਤੁਸਾਂ ਦੀ ਖੁਸ਼ੀ, ਫਿਰ ਮੈਂ ਤੰਬੂ ਤੇ ਹੋਰ ਲੋੜੀਂਦਾ ਸਮਾਨ ਤਾਂ ਘਰੋਂ ਲੈ ਆਵਾਂ, ਉਹ ਤਾਂ ਪ੍ਰਵਾਨ ਕਰੋਗੇ ਨਾ? ਡੱਲੇ ਦੀ ਦੂਸਰੀ ਬੇਨਤੀ ਸੀ। ਜਿਵੇਂ ਤੇਰੀ ਇੱਛਾ ਹੈ, ਸਤਿਗੁਰੂ ਜੀ ਨੇ ਹੁਕਮ ਕੀਤਾ। ਡੱਲਾ ਰਾਜਾ ਸੀ, ਉਸ ਕੋਲ ਤੰਬੂ, ਸਾਇਬਾਨ ਤੇ ਕਨਾਤਾਂ ਆਦਿਕ ਸਮਾਨ ਬਹੁਤ ਸੀ। ਲੰਗਰ ਦੇ ਭਾਂਡੇ ਬਰਤਨ ਵੀ ਉਸ ਕੋਲ ਬੇਅੰਤ ਸਨ। ਉਸ ਨੇ ਗਾਗਰਾਂ, ਵਲਟੋਹੇ, ਕੜਾਹੇ ਤੇ ਲੋਹਾ ਆਦਿਕ ਸਭ ਸਮਾਨ ਭੇਜ ਦਿੱਤਾ। ਰਾਸ਼ਨ ਵੀ ਘਰੋਂ ਭੇਜਿਆ। ਰਾਤ ਤੋਂ ਪਹਿਲਾਂ ਪਹਿਲਾਂ ਤੰਬੂ ਲੱਗ ਗਏ। ਸਤਿਗੁਰੂ ਜੀ ਵਾਸਤੇ ਰਿਹਾਇਸ਼ ਤੇ ਦੀਵਾਨ ਲਾਉਣ ਵਾਸਤੇ ਵੀ ਅਸਥਾਨ ਤਿਆਰ ਕਰਾ ਦਿੱਤੇ ਗਏ। ਜੰਗਲ ਵਿੱਚ ਮੰਗਲ ਲੱਗ ਗਿਆ, ਰੌਣਕਾਂ ਹੋ ਗਈਆਂ। ਜਿਹੜੀ ਥਾਂ ਡਰਾਉਣੀ ਸੀ, ਉਹ ਸੁਹਾਵਣੀ ਹੋ ਗਈ। ਜਿਸ ਸੰਭ ਦੇ ਪਾਣੀ ਵਾਸਤੇ ਕੋਈ ਤਰਕਾਲਾਂ ਨੂੰ ਨਹੀਂ ਸੀ ਆਉਂਦਾ, ਉਹ ਪਾਣੀ ਅੰਮ੍ਰਿਤ ਰੂਪ ਹੋ ਗਿਆ। ਅੱਗ ਨੇ ਕਈ ਰੂਪ ਧਾਰਨ ਕਰਕੇ ਚਾਨਣ ਕੀਤਾ। ਸੇਵਾ ਕਰਨੀ ਆਰੰਭ ਕੀਤੀ। ਪ੍ਰੀਤਮ ਦੇ ਚਰਨ ਕਮਲਾਂ ਨਾਲ ਛੂਹ ਕੇ ਉਹ ਧਰਤੀ ਘਾਤ ਤੇ ਘਾਹ ਤੇ ਹੋਰ ਬਾਣ ਤ੍ਰਿਣ ਭਾਗਾਂ ਵਾਲਾ ਹੋ ਗਿਆ, ਪੂਜਨੀਕ ਹੋ ਗਿਆ। ਸਾਧ ਸੰਗਤ ਦੀ ਸੇਵਾ ਕਰਨ ਦਾ ਸੁਨਹਿਰੀ ਸਮਾਂ ਪ੍ਰਾਪਤ ਹੋ ਗਿਆ। ਅਗਲੀ ਸਵੇਰ ਹੋਈ, ਆਸਾ ਦੀ ਵਾਰ ਦਾ ਆਸਾ ਦੀ ਵਾਰ ਦਾ ਕੀਰਤਨ ਹੋਇਆ। ਕੀਰਤਨ ਦੇ ਪਿੱਛੋਂ ਸੁੱਖੂ ਤੇ ਬੁੱਧੂ ਨੇ ਸਾਧ ਬਚਨਾਂ ਨੂੰ ਗਾ ਕੇ ਸੁਣਾਇਆ। ਉਹਨਾਂ ਪਿੱਛੋਂ ਸਾਹਿਬਾਂ ਨੇ ਉਪਦੇਸ਼ ਕੀਤਾ। ਤਲਵੰਡੀ ਦੇ ਸਾਰੇ ਵਸਨੀਕ ਸਤਿਗੁਰੂ ਜੀ ਦੇ ਦਰਬਾਰ ਵਿੱਚ ਹਾਜ਼ਰ ਹੋਏ। ਸਭ ਮਾਈ ਭਾਈ ਨੇ ਰੱਬੀ ਕੀਰਤਨ ਦਾ ਆਨੰਦ ਲਿਆ ਤੇ ਸਤਿਗੁਰੂ ਜੀ ਦਾ ਉਪਦੇਸ਼ ਸੁਣਿਆ। ਪਾਪੀ ਹਿਰਦੇ ਵਾਲੇ ਅਗਿਆਨੀਆਂ ਨੂੰ ਸੂਝ ਆਈ, ਜੋ ਸਿਆਣੇ ਸਨ ਉਹ ਗੁਰੂ ਸਿੱਖੀ ਦੇ ਨੇੜੇ ਆਉਣ ਵਾਸਤੇ ਕਾਹਲੇ ਪਏ। ਹਰ ਇੱਕ ਦੇ ਹਿਰਦੇ ਵਿੱਚ ਨਵੀਂ ਜੀਵਨ ਰੌ ਆਈ। ਮੁਰਦਾ ਆਤਮਾਵਾਂ ਸੁਰਜੀਤ ਹੋਣ ਲੱਗੀਆਂ। ਭਰੇ ਦੀਵਾਨ ਵਿੱਚ ਉੱਠ ਕੇ ਕਿਸੇ ਨੇ ਬੇਨਤੀ ਕੀਤੀ, ਮਹਾਰਾਜ, ਮੈਂ ਵੱਡਾ ਪਾਪੀ ਹਾਂ, ਹੁਣ ਤੱਕ ਧਾੜੇ ਮਾਰਦਾ ਰਿਹਾ ਹਾਂ, ਕੋਈ ਨੇਕ ਕੰਮ ਨਹੀਂ ਕੀਤਾ, ਕਿਸੇ ਨਾਲ ਭਲਾ ਨਹੀਂ ਕੀਤਾ, ਸਾਧੂ ਸੰਤਾਂ ਦੀ ਸੰਗਤ ਤੋਂ ਵਾਂਝਿਆ ਰਿਹਾ ਹਾਂ। ਮੈਂ ਕੀ ਕਰਾਂ? ਮੇਰੇ ਮੇਰਾ ਪਾਰ ਉਤਾਰਾ ਕਿਵੇਂ ਹੋ ਸਕਦਾ ਹੈ? ਆਪ ਦੇ ਦਰਬਾਰ ਵਿੱਚ ਪੁੱਜ ਕੇ ਮੈਨੂੰ ਪਤਾ ਲੱਗਾ ਹੈ ਕਿ ਮੈਂ ਜੋ ਕਰਮ ਕਰਦਾ ਰਿਹਾ ਹਾਂ, ਉਹ ਚੰਗੇ ਕਰਮ ਨਹੀਂ ਸਨ, ਸਾਰੇ ਕੁਕਰਮ ਕਰਦਾ ਰਿਹਾ ਹਾਂ। ਇਹ ਵੀ ਪਤਾ ਲੱਗਾ ਕਿ ਹਰ ਇੱਕ ਆਦਮੀ ਨੂੰ ਆਪਣੇ ਕਰਮਾਂ ਦਾ ਹਿਸਾਬ ਦੇਣਾ ਪੈਂਦਾ ਹੈ। ਹੁਣ ਮੇਰਾ ਹਿਰਦਾ ਡਰ ਗਿਆ ਹੈ। ਦਇਆ ਕਰੋ, ਮਿਹਰ ਕਰੋ, ਮੈਨੂੰ ਜੀਵਨ ਰਾਹ ਦੱਸੋ। ਦੂਸਰੇ ਨੇ ਲੋਕ ਲਾਜ, ਸ਼ਰਮ, ਨੱਕ ਆਦਿਕ ਦਾ ਵਿਚਾਰ ਛੱਡ ਕੇ ਹੱਥ ਜੋੜ ਕੇ ਆਖਿਆ, ਦਾਤਾ, ਮੈਂ ਵੱਡਾ ਪਾਪੀ ਹਾਂ। ਮੈਂ ਹੁਣ ਤੱਕ ਧੀਆਂ ਦਾ ਪੈਸਾ ਲੈਂਦਾ ਰਿਹਾ ਹਾਂ, ਫਿਰ ਵੀ ਮੇਰੇ ਚੁੱਲ੍ਹੇ ਅੱਗ ਨਹੀਂ ਬਲਦੀ। ਜਨਮ ਮਰਨ ਦੀ ਭੁੱਖ ਮੇਰੇ ਘਰ ਹੈ, ਮੇਰੇ 'ਤੇ ਮਿਹਰ ਕਰੋ, ਮੇਰੇ ਘਰ ਦੀ ਭੁੱਖ ਦੂਰ ਹੋਵੇ। ਕੰਨਿਆ ਦਾ ਪੈਸਾ ਲੈਣ ਦਾ ਜੋ ਪਾਪ ਹੈ, ਉਸ ਦਾ ਫਲ ਆਖਦੇ ਹਨ ਆਖਦੇ ਨੇ ਮਾਸ ਦੇਣਾ ਪੈਂਦਾ ਹੈ। ਨਰਕ ਦੇ ਦੁੱਖ ਸਹਾਰਨੇ ਪੈਂਦੇ ਹਨ। ਇਸ ਵਾਸਤੇ ਮੇਰੇ ਉੱਤੇ ਦਇਆ ਕਰੋ। ਤੀਸਰਾ ਬੋਲਿਆ, ਮੈਂ ਸਖੀ ਸਰਵਰ ਦਾ ਚੇਲਾ ਸੁਲਤਾਨੀਆ ਹਾਂ। ਮੜ੍ਹੀ ਦੀ ਪੂਜਾ ਕਰਦਾ ਰਿਹਾ ਹਾਂ। ਮੈਨੂੰ ਸਿੱਖੀ ਦਾ ਦਾਨ ਬਖਸ਼ੋ, ਚੁਰਾਸੀ ਦਾ ਗੇੜ ਖਤਮ ਹੋ ਜਾਵੇ। ਇਸ ਤਰ੍ਹਾਂ ਦੀਆਂ ਬੇਨਤੀਆਂ ਸੁਣ ਕੇ ਸਤਿਗੁਰੂ ਜੀ ਨੇ ਫਰਮਾਇਆ, ਸਤਿਗੁਰੂ ਨਾਨਕ ਦੇਵ ਜੀ ਦੇ ਦਰਬਾਰ ਵਿੱਚ ਹਾਜ਼ਰ ਹੋ ਕੇ ਅੰਮ੍ਰਿਤ ਪਾਨ ਕਰ ਕਰੋ, ਸਿੱਖੀ ਦੀ ਮਰਯਾਦਾ 'ਤੇ ਚੱਲੋ। ਵਾਹਿਗੁਰੂ ਦਾ ਸਿਮਰਨ ਕਰਨ ਨਾਲ ਸਾਰੇ ਪਾਪ ਨਸ਼ਟ ਹੋ ਜਾਂਦੇ ਹਨ। ਮਾਇਆ ਮੋਹਣੀ ਨੇ ਜੀਵਾਂ ਨੂੰ ਆਪਣੇ ਪਿੱਛੇ ਲਾਇਆ ਹੋਇਆ ਹੈ। ਉਸ ਦਾ ਪ੍ਰੇਰਿਆ ਹੋਇਆ ਜੀਵ ਵਾਸ਼ਨਾ ਪਿੱਛੇ ਫਿਰਦਾ ਹੈ। ਸਹਿਜ ਖਟੇ ਲੱਖ ਲੱਖ ਕੋ ਉਠ ਧਾਵੇ, ਤ੍ਰਿਪਤ ਨ ਆਵੇ ਮਾਇਆ ਪਾਛੇ ਪਾਵੇ। ਅਨੇਕ ਭੋਗ ਵਿਖਿਆ ਕੇ ਕਰੇ, ਨਹੀਂ ਤ੍ਰਿਪਤ ਆਵੇ ਖਪਤ ਖਪਤ ਮਰੇ। ਬਿਨਾ ਸੰਤੋਖ ਨਹੀਂ ਕੋ ਰਾਜੇ, ਪੂਰਨ ਮਨੋਰਥ ਬਿਰਥੇ ਸਭ ਕਾਜੇ। ਇਸ ਦਾ ਅਰਥ ਸੈਂਕੜੇ ਰੁਪਏ ਕਮਾ ਕੇ ਮਨੁੱਖ ਲੱਖਾਂ ਦੀ ਆਸ ਕਰਦਾ ਹੋਇਆ ਅੱਗੇ ਨੂੰ ਨੱਸਦਾ ਹੈ, ਕਈ ਕਦੀ ਰੱਜਦਾ ਨਹੀਂ। ਮਾਇਆ ਨਾਗਣੀ ਦੇ ਪਿੱਛੇ ਪਿੱਛੇ ਨੱਸਿਆ ਫਿਰਦਾ ਹੈ। ਵਾਸ਼ਨਾ ਦਾ ਗੁਲਾਮ ਹੋ ਕੇ ਅਨੇਕਾਂ ਮਾੜੇ ਕਰਮ ਕਰਦਾ ਹੈ, ਕਦੀ ਰੱਜਦਾ ਨਹੀਂ। ਭੋਗਾਂ ਨੂੰ ਭੋਗਦਾ ਹੋਇਆ ਆਪ ਵੀ ਭੋਗਿਆ ਜਾਂਦਾ ਹੈ। ਬਿਨਾਂ ਸਬਰ ਸੰਤੋਖ ਦੇ ਕੋਈ ਰੱਜਦਾ ਨਹੀਂ। ਉਹਦੇ ਸਾਰੇ ਮਨੋਰਥ ਸੁਪਨੇ ਵੀ ਦੀ ਤਰ੍ਹਾਂ ਛੇਤੀ ਖਤਮ ਹੋ ਜਾਂਦੇ ਹਨ। ਬਸ ਚੰਗਾ ਤਾਂ ਇਹੋ ਹੈ ਕਿ ਨਾਮ ਦਾ ਸਿਮਰਨ ਕੀਤਾ ਜਾਵੇ। ਨਾਮ ਰੰਗ ਸਰਬ ਸੁਖ ਹੋਇਆ। ਨਾਮ ਹੀ ਹੈ ਜਿਹੜਾ ਸਾਰੇ ਸੁੱਖ, ਸ਼ਾਂਤੀ ਅਤੇ ਮੁਕਤੀ ਦਿੰਦਾ ਹੈ। ਵਾਹਿਗੁਰੂ ਸਿਮਰਨ ਕਰਨ ਵਾਲੇ ਦਾ ਜਸ ਇਸ ਲੋਕ ਅਤੇ ਅਗਲੇ ਲੋਕ ਹੋ ਜਾਂਦਾ ਹੈ। ਇਸ ਤਰ੍ਹਾਂ ਉਪਦੇਸ਼ ਸੁਣ ਕੇ ਵੱਡੇ ਵੱਡੇ ਪਾਪੀਆਂ ਦੇ ਦਿਲ ਰੋ ਉੱਠੇ। ਉਹਨਾਂ ਦੇ ਬੋਲ ਜਿਹੜੇ ਗਾਲ੍ਹਾਂ ਕੱਢਣ ਵਾਲੇ ਸਨ, ਜਿਹੜੀਆਂ ਜ਼ਬਾਨਾਂ ਦਿਲ ਨੂੰ ਚੀਰਨ ਵਾਲੀਆਂ ਸਨ, ਉਹ ਆਪ ਮੁਹਾਰੀਆਂ ਵਾਹਿਗੁਰੂ ਵਾਹਿਗੁਰੂ ਦਾ ਜਾਪ ਜਪਣ ਲੱਗ ਪਈਆਂ। ਜਿਹੜੇ ਸਿਰ ਕਿਸੇ ਅੱਗੇ ਝੁਕਦੇ ਨਹੀਂ ਸੀ, ਉਹ ਨਮਸਕਾਰ ਕਰਨ ਲੱਗੇ। ਜਿਹੜੇ ਹੱਥ ਜੋੜ ਕੇ ਘਰ ਪਾਣੀ ਪਾ ਕੇ ਨਹੀਂ ਸੀ ਪੀਤਾ, ਉਹ ਸੰਗਤਾਂ ਦੇ ਜੂਠੇ ਭਾਂਡੇ ਮਾਂਜਣ ਲੱਗੇ। ਸੇਵਾ ਹੋਣ ਲੱਗੀ। ਕਦੀ ਸਤਿਗੁਰੂ ਜੀ ਦੇ ਘੋੜਿਆਂ ਵਾਸਤੇ ਘਾਹ ਲਿਆਉਣ ਲੱਗੇ। ਜੰਗਲ ਵਿੱਚ ਬੇਅੰਤ ਰੌਣਕਾਂ ਹੋ ਗਈਆਂ। ਦਸਾਂ ਦਿਨਾਂ ਵਿੱਚ ਹੀ ਜੰਗਲ ਦੀ ਹਾਲਤ ਹੀ ਬਦਲ ਗਈ। ਲਾਗੇ ਲਾਗੇ ਦੇ ਪਿੰਡਾਂ ਦੇ ਲੋਕ ਸਤਿਗੁਰੂ ਜੀ ਦੇ ਦਰਸ਼ਨਾਂ ਵਾਸਤੇ ਆਉਣ ਲੱਗ ਪਏ। ਚੜ੍ਹਾਵਾ ਚੜ੍ਹਨ ਲੱਗ ਪਿਆ। ਇੰਨਾ ਚੜ੍ਹਾਵਾ ਕਿ ਗਿਣਤੀ ਨਹੀਂ ਸੀ ਆਉਂਦੀ। ਪਹਿਲੇ ਦਸ ਦਿਨ ਤਾਂ ਸਤਿਗੁਰੂ ਜੀ ਤੇ ਸੰਗਤਾਂ ਦਾ ਲੰਗਰ ਭਾਈ ਡੱਲੇ ਦੇ ਘਰੋਂ ਆਉਂਦਾ ਰਿਹਾ। ਦਸਵੇਂ ਦਿਨ ਸਾਹਿਬਾਂ ਨੇ ਹੁਕਮ ਕੀਤਾ ਕਿ ਬਾਹਰੋਂ ਆਈ ਮਾਇਆ ਨਾਲ ਗੁਰੂ ਕਾ ਲੰਗਰ ਚੱਲੇ। ਇਸ ਸਥਾਨ ਦਮਦਮਾ ਸਾਹਿਬ ਹੈ। ਇੱਥੇ ਸਤਿਗੁਰੂ ਤੇਗ ਬਹਾਦਰ ਜੀ ਆਏ ਸਨ। ਉਹ ਵੀ ਇੱਥੇ ਹੀ ਬੈਠੇ ਸਨ। ਪਹਿਲੇ ਗੁਰੂ ਕੇ ਲੰਗਰ ਦੀ ਇਮਾਰਤ ਤਿਆਰ ਹੋਵੇ ਤੇ ਉਸ ਦੇ ਪਿੱਛੋਂ ਦੀਵਾਨ ਵਾਸਤੇ ਅਸਥਾਨ ਬਣੇ। ਹੁਣ ਕੁਝ ਚਿਰ ਆਰਾਮ ਕੀਤਾ ਜਾਵੇਗਾ। ਸਾਹਿਬਾਂ ਦਾ ਹੁਕਮ ਮੰਨਿਆ ਗਿਆ। ਉਸ ਵੇਲੇ ਕੁਹਾੜੇ ਕਹੀਆਂ ਆਰੀਆਂ ਆ ਗਈਆਂ। ਕਿਧਰੇ ਥਾਂ ਕਿਧਰੇ ਥਾਵਾਂ ਸਾਫ਼ ਹੋਣ ਲੱਗੀਆਂ ਤੇ ਕਿਧਰੇ ਦਰੱਖਤ ਕੱਟਣੇ, ਲੱਕੜੀ ਤਿਆਰ ਹੋਣ ਲੱਗੀ। ਸਰੋਵਰ ਪੁੱਟਣੇ ਸ਼ੁਰੂ ਸ਼ੁਰੂ ਕੀਤਾ ਗਿਆ, ਜਿਹੜਾ ਕਿ ਅੱਗੇ ਢਾਬ ਦੀ ਤਰ੍ਹਾਂ ਸੀ। ਗੁਰੂ ਕਾ ਲੰਗਰ ਸੁਤੰਤਰ ਚੱਲਣ ਲੱਗਾ। ਬਾਹਰੋਂ ਸੰਗਤ ਆਉਣ ਲੱਗੀ ਤੇ ਰਾਤ ਰਹਿਣ ਲੱਗੀ। ਬਹੁਤ ਸਾਰੇ ਵਿਦਵਾਨ ਵੀ ਸਾਹਿਬਾਂ ਦੇ ਕੋਲ ਆ ਕੇ ਵਿੱਦਿਆ ਪ੍ਰਾਪਤ ਕਰਨ ਲੱਗੇ। ਥੋੜ੍ਹੇ ਦਿਨਾਂ ਵਿੱਚ ਹੀ ਰੌਣਕਾਂ ਵਧ ਗਈਆਂ। ਉਸੇ ਤਰ੍ਹਾਂ ਮਹਿਮਾ ਬਣ ਗਈ ਜਿਵੇਂ ਕਦੀ ਅਨੰਦਪੁਰ ਹੁੰਦੀ ਸੀ। ਸੱਚ ਹੈ, ਜਿਹੜੇ ਵੱਡੇ ਆਦਮੀ ਹਿੰਮਤ ਤੇ ਆਪਣੇ ਜੀਵਨ ਨਿਸ਼ਾਨੇ ਦਾ ਤਿਆਗ ਨਹੀਂ ਕਰਦੇ, ਉਹ ਸਭ ਕੁਝ ਗਵਾ ਕੇ ਵੀ ਕੁਝ ਨਹੀਂ ਗਵਾਉਂਦੇ। ਉਹਨਾਂ ਨੂੰ ਸਭ ਕੁਝ ਫੇਰ ਪ੍ਰਾਪਤ ਹੋ ਜਾਂਦਾ ਹੈ। ਸਦਾ ਬਹਾਰ ਉਹਨਾਂ 'ਤੇ ਰਹਿੰਦੀ ਹੈ ਜੋ ਹੋ ਦਿਲਗੀਰ ਨਾ ਬਹਿੰਦੇ, ਕਿਉਂਕਿ ਉਹਨਾਂ ਦੇ ਹਿਰਦਿਆਂ ਵਿੱਚ ਮਾਹ ਰਹਿੰਦਾ ਹੈ। ਉਹ ਚਿੰਤਾ ਦੇ ਸ਼ਿਕਾਰ ਹੋ ਕੇ ਜਿਉਂਦੇ ਨਹੀਂ, ਮਰਦੇ ਹੋਣੀ ਦਾ ਮੁਕਾਬਲਾ ਕਰਦੇ ਹਨ। ਮਰਦੇ ਹੋਣੀ ਦਾ ਮੁਕਾਬਲਾ ਕਰਦੇ ਹਨ। ਸਮੇਂ ਦੀ ਹਵਾ ਤਬਦੀਲ ਕਰ ਦਿੰਦੇ ਹਨ। ਕਲਗੀਆਂ ਵਾਲੇ ਪਿਤਾ ਮਹਾਨ ਇਨਕਲਾਬੀ ਸਨ। ਉਸ ਵੇਲੇ ਇਨਕਲਾਬ ਲਿਆ ਤੇ ਸ਼ਹਿਨਸ਼ਾਹੀਅਤ ਦਾ ਖਾਤਮਾ ਕਰਨਾ ਚਾਹੁੰਦੇ ਸਨ। ਜਦੋਂ ਰਜਵਾੜਾ ਸ਼ਾਹੀ ਦੇ ਸ਼ਹਿਨਸ਼ਾਹੀਅਤ ਦਾ ਬੋਲਬਾਲਾ ਸੀ। ਸਾਹਿਬਾਂ ਨੇ ਜਨਤਕ ਰਾਜ ਦੀ ਨੀਂਹ ਹਿੰਦੁਸਤਾਨ ਵਿੱਚ ਰੱਖੀ ਸੀ।
ਭਾਵੇਂ ਰਾਜ ਨਹੀਂ ਸੀ ਕੀਤਾ, ਉਸ ਖਿਆਲ ਨੂੰ ਪ੍ਰਚਾਰਿਆ ਸੀ ਕਿ ਆਪਣੇ ਜਿਉਂਦੇ ਜੀ ਧਰਮ ਦੀ ਬਾਦਸ਼ਾਹੀ ਦੀ ਸਾਰੀ ਸ਼ਕਤੀ ਪੰਜਾਂ ਦੇ ਹੱਥ ਦੇ ਕੇ ਸੰਗਤ ਕਾਇਮ ਕੀਤੀ ਸੀ। ਜੇਕਰ ਉਸ ਵੇਲੇ ਹਿੰਦੂ ਰਾਜ ਸਤਿਗੁਰੂ ਜੀ ਦਾ ਸਾਥ ਦਿੰਦੇ ਤਾਂ ਜ਼ਰੂਰ ਹੀ ਹਿੰਦ ਵਿੱਚ ਇਨਕਲਾਬ ਆ ਜਾਂਦਾ। ਮੁਗਲ ਰਾਜ ਦੀਆਂ ਜੜ੍ਹਾਂ ਨੂੰ ਜਿੰਨਾ ਸਤਿਗੁਰੂ ਜੀ ਦੀ ਸਿੱਖਿਆ ਨੇ ਖੋਖਲਾ ਕੀਤਾ ਸੀ, ਓਨਾ ਕਿਸੇ ਹੋਰ ਸ਼ਕਤੀ ਨੇ ਨਹੀਂ ਕੀਤਾ। ਦਮਦਮੇ ਸਾਹਿਬ ਬੈਠ ਕੇ ਸਤਿਗੁਰੂ ਜੀ ਨੇ ਸਿੱਖੀ ਪ੍ਰਚਾਰ ਕਰਨਾ ਆਰੰਭ ਕੀਤਾ। ਹਜ਼ਾਰਾਂ ਦੀ ਗਿਣਤੀ ਵਿੱਚ ਅੰਮ੍ਰਿਤ ਛਕਾਇਆ। ਉਹਨਾਂ ਅੰਮ੍ਰਿਤ ਪਾਨ ਕੀਤੇ ਹੋਏ ਸਿੱਖਾਂ ਨੇ ਹੀ ਬੰਦੇ ਬਹਾਦਰ ਦੀ ਸਹਾਇਤਾ ਕੀਤੀ ਸੀ। ਦਮਦਮੇ ਸਾਹਿਬ ਦੀ ਮਹਾਨਤਾ ਬਹੁਤ ਵੱਡੀ ਹੈ। ਇੱਥੋਂ ਸਮਾਪਤ ਕਰਦੇ ਹਾਂ।